ਮਾਪਿਆਂ ਦੇ ਤਾਂ ਬੱਚਿਆਂ ਦੇ ਵਿਚਾਲੇ ਇੱਕ ਫਾਸਲਾ ਬਣਿਆ ਹੋਇਆ ਜੇ ਇਹ ਸ਼ਾਇਦ ਬੱਚਿਆਂ ਨੂੰ ਘਰ ਦੇ ਵਿੱਚੋਂ ਜਿਹੜੀ ਸਾਂਝ ਉਹ ਨਿੱਘ ਨਹੀਂ ਮਿਲ ਰਿਹਾ, ਜਿਸ ਕਰਕੇ ਉਹ ਮਾਪਿਓ ਨਾਲ ਦਿਲ ਦੀ ਗੱਲ ਸਾਂਝੀ ਨਹੀਂ ਕਰਦੇ।
ਜੀ। ਨਹੀਂ ਮਿਲ ਰਹੀ, ਹਾਂਜੀ, ਨਹੀਂ ਕਰਦੇ, ਬਿਲਕੁਲ ਜੀ। ਪੰਜਾਬੀ 'ਚ ਕਹਾਵਤ ਹੈ ਕਿ ਖੁਸ਼ੀ ਲੱਭਣ ਲਈ ਬੰਦਾ ਕੁਛ ਵੀ ਕਰਨ ਨੂੰ ਤਿਆਰ ਹੁੰਦਾ। ਇਹ ਉਹ ਗੱਲ ਹੈ ਜੀ ਕਿ ਘਰਦਿਆਂ ਨੇ ਧਿਆਨ ਨਹੀਂ ਦਿੱਤਾ। ਸਰ, ਜਾਂ ਤਾਂ ਜਿਹਦੇ ਕੋਲ ਬਹੁਤ ਪੈਸਾ ਹੁੰਦਾ ਉਹ ਨਸ਼ਾ ਕਰਦਾ, ਜਾਂ ਜਿਹੜਾ ਗਰੀਬ ਹੈ, ਜਦੋਂ ਉਹਦੀ ਰੋਟੀ ਕੱਪੜਾ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਨਾ ਹੁੰਦੀਆਂ, ਉਹਨੂੰ ਪ੍ਰੋਪਰ ਕੰਮ ਨਹੀਂ ਮਿਲਦਾ, ਉਹ ਇਹ ਕਰਦੇ ਨੇ। ਅਤੇ ਹੁਣ ਆਪਣਾ ਡਾਟਾ ਵੀ ਇਹੀ ਕਹਿ ਰਿਹਾ ਕਿ ਜਿਹੜੇ ਸਪਲਾਇਰ ਨੇ ਉਹ ਤਾਂ ਬਹੁਤ ਅਮੀਰ ਲੋਕ ਨੇ, ਔਰ ਜਿਹੜਾ ਨਸ਼ਾ ਕਰਨ ਵਾਲੇ ਉਹ ਆਮ ਮਜ਼ਦੂਰ ਲੋਕ ਹੈ।
Radio folk and beats 88.4 FM ਤੇ ਸਾਡੇ YouTube channel folk and beats ਤੇ ਆਪ ਸਭ ਦਾ ਸਵਾਗਤ ਹੈ। ਅੱਜ ਅਸੀਂ ਇੱਕ ਨਿਵੇਕਲੇ, ਇੱਕ ਬੜੇ ਭਖਦੇ ਵਿਸ਼ੇ ਤੇ ਗੱਲ ਕਰਾਂਗੇ, ਉਹ ਹੈ ਪੰਜਾਬ ਦੇ ਵਿੱਚ ਨਸ਼ਿਆਂ ਦਾ ਮੁੱਦਾ। ਕਦੇ ਸਾਡੇ ਪੰਜਾਬ ਦੀ ਪਛਾਣ ਸਾਡੇ ਸਿਹਤਮੰਦ, ਸਾਡੇ ਡੀਲ ਡੌਲ ਵਾਲੇ ਨੌਜਵਾਨਾਂ ਤੋਂ, ਮਿਹਨਤਕਸ਼ ਲੋਕਾਂ ਤੋਂ ਹੁੰਦੀ ਸੀ, ਪਰ ਇਹ ਦੁਖਾਂਤ ਹੈ ਕਿ ਬਦਲੇ ਸਮੇਂ ਦੇ ਨਾਲ ਪੰਜਾਬ ਨੂੰ ਨਸ਼ਿਆਂ ਦੇ ਦਰਿਆ ਦੇ ਨਾਂ ਨਾਲ ਜਾਣਿਆ ਲੱਗ ਪਿਆ। ਅਸੀਂ ਇਸ ਵਿਸ਼ੇ ਦੇ ਕਾਰਨ, ਇਹ ਕਿੱਥੋਂ ਸ਼ੁਰੂ ਹੋਇਆ, ਇਹਦੇ ਵਿੱਚ ਕਿਹੜੇ ਵੱਖਰੇ ਵੱਖਰੇ ਪੱਖ ਨੇ, ਲੋਕਾਂ ਦੀ ਮਾਨਸਿਕਤਾ, ਨੌਜਵਾਨਾਂ ਦੀ ਮਾਨਸਿਕਤਾ, ਜਿੰਨੇ ਵਿਸ਼ੇ ਅਸੀਂ ਛੋਹ ਸਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਉਹਨਾਂ 'ਤੇ ਗੱਲ ਕਰੀਏ। ਅੱਜ ਸਾਡੇ ਨਾਲ ਵਿਸ਼ੇਸ਼ ਮਹਿਮਾਨ ਨੇ ਡਾਕਟਰ ਸਵਿੰਦਰਪਾਲ ਜੀ। ਡਾਕਟਰ ਸਵਿੰਦਰਪਾਲ ਜੀ ਦੇ ਬਾਰੇ ਮੈਂ ਥੋੜ੍ਹੀ ਜਾਣਕਾਰੀ ਦੇ ਦਿਆਂ ਕਿ ਇਹਨਾਂ ਦੀ ਜਿਹੜੀ ਐਜੂਕੇਸ਼ਨ ਹੈ ਉਹ ਸੋਸ਼ਲ ਸਾਇੰਸਜ਼ ਦੇ ਵਿੱਚ ਹੋਈ ਹੈ। ਲਿਟਰੇਚਰ ਦੇ ਨਾਲ, ਪੰਜਾਬ ਦੇ ਨਾਲ, ਪੰਜਾਬੀ ਸੱਭਿਆਚਾਰ, ਪੰਜਾਬੀ ਵਿਰਸੇ ਦੇ ਨਾਲ ਲੰਬੇ ਸਮੇਂ ਤੋਂ ਜੁੜੇ ਹੋਏ ਨੇ। ਇਹ Kamla Nehru College for Women Phagwara ਦੇ ਵਿੱਚ ਪ੍ਰਿੰਸੀਪਲ ਵਜੋਂ ਸੇਵਾ ਨਿਭਾ ਰਹੇ ਨੇ। ਹੁਣ ਤੱਕ 7 ਪੁਸਤਕਾਂ ਤੋਂ ਇਲਾਵਾ ਦਰਜਣਾ, ਸ਼ਾਇਦ ਦਰਜਣਾ ਨਹੀਂ, ਬਹੁਤ ਅਣਗਿਣਤ ਜੋ ਲੇਖ ਨੇ, ਆਰਟੀਕਲ ਨੇ ਇਹਨਾਂ ਵਿਸ਼ਿਆਂ 'ਤੇ, ਉਹ ਪੰਜਾਬੀ ਸਾਹਿਤ ਦੀ ਝੋਲੀ ਵਿੱਚ ਪਾ ਚੁੱਕੇ ਨੇ ਅਤੇ ਨਿਰੰਤਰ ਸਰਗਰਮ ਨੇ। ਦੋ ਪੁਸਤਕਾਂ ਨੇ ਉਹਨਾਂ ਦੀਆਂ, Role of Women in Freedom Struggle, ਇਹ ਇੰਗਲਿਸ਼ ਦੇ ਵਿੱਚ ਨੇ। ਇੱਕ ਹੈ ਜੰਗੇ ਆਜ਼ਾਦੀ ਵਿੱਚ ਪੰਜਾਬੀ ਔਰਤਾਂ ਦਾ ਯੋਗਦਾਨ, ਨਿਆਰਾ ਸਚਿਆਰਾ ਸਿੱਖ ਧਰਮ। ਇੱਕ ਪੁਸਤਕ ਦਾ ਉਹਨੇ ਸੰਪਾਦਨ ਕੀਤਾ, ਉਹ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਇਤਿਹਾਸਕ ਅਤੇ ਸੱਭਿਆਚਾਰਕ ਦੇਣ। ਇੱਕ ਪੁਸਤਕ ਉਹਨਾਂ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਉਤਸਵ 'ਤੇ ਉਹਨਾਂ ਨੂੰ ਸਮਰਪਿਤ ਕੀਤੀ। ਇੱਕ ਪੁਸਤਕ ਉਹਨਾਂ ਦੀ ਗੁਰੂ ਗੋਬਿੰਦ ਸਿੰਘ ਜੀ 'ਤੇ ਹੈ ਅਤੇ ਇੱਕ ਪੁਸਤਕ ਸ਼ਹੀਦ ਭਗਤ ਸਿੰਘ ਦੇ ਚਾਚਾ ਸਰਦਾਰ ਅਜੀਤ ਸਿੰਘ 'ਤੇ ਹੈ। ਅਸੀਂ ਸਰਦਾਰ ਅਜੀਤ ਸਿੰਘ ਨੂੰ ਪਗੜੀ ਸੰਭਾਲ ਜੱਟਾ ਲਹਿਰ ਤੋਂ ਬਾਖੂਬੀ ਪਛਾਣਦੇ ਹਾਂ। ਇਹ ਹੈ ਉਹਨਾਂ ਦਾ ਵਿਸ਼ਾਲ ਦਾਇਰਾ ਜਿਹਦੇ ਵਿੱਚ ਉਹ ਰਹਿ ਕੇ ਲਿਖਦੇ ਨੇ। ਅੱਜ ਪੰਜਾਬ ਦੀ ਜੋ ਨਸ਼ਿਆਂ ਦੀ ਸਮੱਸਿਆ ਹੈ ਪੰਜਾਬ ਦੇ ਵਿੱਚ ਨੌਜਵਾਨੀ ਦੇ ਵਿੱਚ, ਉਹਦੇ ਲਈ ਫਿਕਰਮੰਦ ਨੇ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ ਸਾਡੇ ਸਟੂਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮੈਡਮ। ਜੀ ਮੈਡਮ, ਅਸੀਂ ਗੱਲ ਕਰਾਂਗੇ ਅੱਜ ਨਸ਼ਿਆਂ ਦੇ ਵਿਸ਼ੇ 'ਤੇ, ਜਿਹੜਾ ਪੰਜਾਬ ਦੇ ਵਿੱਚ ਨਸ਼ਿਆਂ ਦਾ ਮੁੱਦਾ ਹੈ।
ਨਸ਼ਾ ਬਹੁਤ ਦੇਰ ਤੋਂ ਚੱਲਦਾ ਆ ਰਿਹਾ।
ਜਿੱਥੇ ਤੱਕ ਮੈਨੂੰ ਸਮਝ ਲੱਗੀ, 50 ਸਾਲਾਂ ਤੋਂ ਮੈਂ ਸੁਣਦੀ ਆ ਰਹੀ ਬਚਪਨ ਤੋਂ ਕਿ ਨਸ਼ੇ ਦੀ ਸ਼ੁਰੂਆਤ ਹੋਈ, ਪਰ ਹੁਣ ਤਾਂ ਸਰ ਹੱਦ ਹੀ ਹੋ ਗਈ।
ਜੀ,
ਪਿਛਲੇ ਮਤਲਬ 2 ਦਹਾਕਿਆਂ ਤੋਂ ਤਾਂ ਬੁਰਾ ਹਾਲ ਹੀ ਹੋ ਗਿਆ ਆਪਣੇ ਪੰਜਾਬ ਦਾ।
ਮੈਂ ਉਸੇ ਵਿਸ਼ੇ 'ਤੇ ਆਉਣ ਲੱਗਾ ਸੀ ਕਿ ਨਸ਼ਾ ਬਹੁਤ ਦੇਰ ਤੋਂ ਚੱਲਦਾ ਆ ਰਿਹਾ, ਸ਼ਾਇਦ ਹਜ਼ਾਰਾਂ ਸਾਲ ਤੋਂ, ਪਰ ਇਹ ਇੰਨਾ ਜ਼ਿਆਦਾ ਜਿਹੜਾ ਉੱਭਰ ਕੇ ਸਾਹਮਣੇ ਕਦੇ ਨਹੀਂ ਸੀ ਆਇਆ।
ਜੀ।
ਆਮ ਸੀ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਕਿ ਤਣਾਅ ਤੋਂ ਜਾਂ ਇਹਨਾਂ ਚੀਜ਼ਾਂ ਤੋਂ ਛੁਟਕਾਰਾ ਪਾਉਣ ਲਈ ਜਾਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਕੰਫਰਟ ਦੇਣ ਲਈ ਲੋਕ ਨਸ਼ਾ ਕਰਦੇ ਸੀ, ਕਰ ਲੈਂਦੇ ਸੀ।
ਕਰ ਲੈਂਦੇ ਸੀ, ਬਿਲਕੁਲ। ਹਾਂਜੀ ਹਾਂਜੀ
ਅੱਜ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਜਦੋਂ ਸਰਕਾਰ ਨੂੰ ਇਹ ਐਲਾਨ ਕਰਨਾ ਪਵੇ ਕਿ ਯੁੱਧ ਨਸ਼ਿਆਂ ਵਿਰੁੱਧ, ਜੋ ਇਸ ਵੇਲੇ ਮੁਹਿੰਮ ਚੱਲ ਰਹੀ ਹੈ, ਠੀਕ ਹੈ ਜੀ, ਯੁੱਧ ਨਸ਼ਿਆਂ ਵਿਰੁੱਧ, ਯੁੱਧ ਦਾ ਮਤਲਬ ਹੈ ਵੀ ਫਿਰ ਅਸੀਂ ਇੱਕ ਜਿਹੜੀ ਹੱਦ ਸੀ ਉਹ ਪਾਰ ਕਰ ਚੁੱਕੇ ਹਾਂ, ਪਾਰ ਕਰ ਚੁੱਕੇ ਹਾਂ।
ਹਾਂਜੀ ਹਾਂਜੀ। ਮੁਹਿੰਮ ਚੱਲ ਰਹੀ ਹੈ, ਬਿਲਕੁਲ ਜੀ, ਬਿਲਕੁਲ ਜੀ। ਹਾਂਜੀ, ਉਸ ਨੂੰ ਪਾਰ ਕਰ ਚੁੱਕੇ ਹਾਂ ਜੀ। ਜੀ
ਇਹਦੇ ਕਾਰਨ ਕੀ ਰਹੇ, ਕਿਹਨੇ ਲਾਪਰਵਾਹੀ ਕੀਤੀ, ਕਿਹਨੇ ਇਹਨੂੰ ਵਧਣ ਦਿੱਤਾ, ਕਿਹਨੇ, ਇਹਨਾਂ ਚੀਜ਼ਾਂ ਨੂੰ ਅਸੀਂ ਬਾਅਦ 'ਚ ਛੇੜਾਂਗੇ। ਮੈਂ ਚਾਹੁੰਦਾ ਤੁਸੀਂ ਇੱਥੋਂ ਸ਼ੁਰੂ ਕਰੋ ਕਿ ਨਸ਼ਾ ਅਸਲ ਦੇ ਵਿੱਚ ਹੈ ਕੀ ਔਰ ਇਹਦੀ ਸਾਨੂੰ ਜ਼ਰੂਰਤ ਕਿਉਂ ਪੈਂਦੀ ਹੈ।
ਜੀ। ਸਰ, ਜਿੱਥੋਂ ਤੱਕ ਨਸ਼ੇ ਦੀ ਜ਼ਰੂਰਤ ਦੀ ਗੱਲ ਹੈ, ਨਸ਼ੇ ਦੀ ਜ਼ਰੂਰਤ ਪਿੱਛੇ ਬੜੇ ਕਾਰਨ ਜ਼ਿੰਮੇਵਾਰ ਨੇ।
ਜੀ
ਜਿਵੇਂ ਆਪਾਂ ਸਮਾਜ 'ਚ ਦੇਖਦੇ ਹਾਂ, ਅਨਿਆਂ ਹੋ ਰਿਹਾ, ਵਿਤਕਰਾ ਹੋ ਰਿਹਾ, ਅਮੀਰੀ ਗਰੀਬੀ ਦਾ ਜਿਹੜਾ ਹੈ ਬਹੁਤ ਜ਼ਿਆਦਾ ਫਰਕ ਹੈ, ਨੌਕਰੀਆਂ ਨਹੀਂ ਮਿਲਦੀਆਂ, ਫਰਸਟ੍ਰੇਸ਼ਨ ਹੈ। ਸੋ ਲੋਕਾਂ ਨੇ ਇਸ ਫਰਸਟ੍ਰੇਸ਼ਨ ਤੋਂ ਬਾਹਰ ਨਿਕਲਣ ਦੇ ਲਈ ਨਸ਼ੇ ਦਾ ਰਸਤਾ ਅਪਣਾ ਲਿਆ ਅਤੇ ਇਹ ਰਸਤਾ ਉਹਨਾਂ ਨੇ ਅਪਣਾਇਆ ਕਿਸ ਫੋਰਮ ਦੇ ਵਿੱਚ? ਕਿਸੇ ਨੇ ਗੋਲੀਆਂ ਖਾਣੀਆਂ ਸ਼ੁਰੂ ਕਰ ਦਿੱਤੀਆਂ, ਕਿਸੇ ਨੇ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ, ਫਿਰ ਸਮੈਕ, ਨਸ਼ੇ ਦੀਆਂ ਭੁੱਕੀਆਂ, ਇਹੋ ਜਿਹੀਆਂ ਚੀਜ਼ਾਂ ਆਉਣ ਲੱਗ ਗਈਆਂ ਅਤੇ ਇਹਦੇ ਵਿੱਚੋਂ ਕਿਉਂਕਿ ਪੈਸਾ ਬਹੁਤ ਜ਼ਿਆਦਾ, ਫਿਰ ਕਈਆਂ ਨੂੰ ਤਾਂ ਲੱਤ ਹੀ ਲੱਗ ਗਈ, ਕਈਆਂ ਨੇ ਇਸ ਨੂੰ ਐਜ਼ ਬਿਜ਼ਨਸ ਵੀ ਅਪਣਾ ਲਿਆ। ਔਰ ਇੱਥੋਂ ਤੱਕ ਵੀ ਡਾਟਾ ਦੱਸਦਾ, ਅੰਕੜੇ ਦੱਸਦੇ ਨੇ ਕਿ ਉਹਨਾਂ ਦੇ ਬਿਜ਼ਨਸ ਦੇ ਵਿੱਚ ਉਹਨਾਂ ਦੇ ਘਰ ਦੀਆਂ ਇਸਤਰੀਆਂ ਵੀ ਸ਼ਾਮਿਲ ਨੇ, ਉਹਨਾਂ ਦੇ ਆਪਦੇ ਬੱਚੇ ਵੀ ਅਫੈਕਟਿਡ ਨੇ, ਪਰ ਫਿਰ ਵੀ ਉਹ ਇਸ, ਮੈਂ ਕਹਾਂਗੀ, ਨਰਕ ਵਿੱਚੋਂ, ਇਸ ਹਨੇਰੇ ਵਿੱਚੋਂ, ਇਸ ਕਾਲੇ ਖੂਹ ਦੇ ਵਿੱਚੋਂ ਨਿਕਲ ਨਹੀਂ ਪਾ ਰਹੇ।
ਜੀ ਜੀ। ਪਰ ਜਦੋਂ ਅਸੀਂ ਇਸ ਤਣਾਅ ਦੀ, ਸਟ੍ਰੈਸ ਦੀ, ਹਰ ਚੀਜ਼ ਦੀ ਗੱਲ ਕਰਦੇ ਹਾਂ, ਸ਼ਾਇਦ ਇਹ ਸਿਰਫ ਸਾਡੇ ਪੰਜਾਬ ਦੇ ਵਿੱਚ ਨਹੀਂ ਹੈ।
ਨਹੀਂ ਜੀ, ਨਹੀਂ।
ਮੁਕਾਬਲਤਨ ਅਸੀਂ ਪੰਜਾਬੀ ਜਿਹੜੇ ਹਾਂ, ਅਸੀਂ ਬਾਕੀਆਂ ਦੇ ਕੰਪੈਰੀਟਿਵਲੀ, ਬਾਕੀਆਂ ਦੇ ਮੁਕਾਬਲਤਨ ਸੌਖੇ ਹਾਂ।
ਹਾਂਜੀ ਹਾਂਜੀ। ਸੌਖੇ ਹਾਂ, ਬਿਲਕੁਲ।
ਅਸੀਂ ਫਿਰ ਸਾਈਕੋਲੋਜੀਕਲੀ, ਮੈਂਟਲੀ ਅਸੀਂ ਸਟਰੋਂਗ ਹਾਂ।
ਹਾਂਜੀ
ਅਸੀਂ ਫਿਰ ਸਾਨੂੰ ਇੰਨੀ ਜ਼ਿਆਦਾ ਜਿਹੜੀ ਲੋੜ ਕਿਉਂ ਪਈ? ਜਿਸ ਤਰੀਕੇ ਪੰਜਾਬ ਬਦਨਾਮ ਹੋਇਆ, ਕੀ ਤੁਹਾਨੂੰ ਲੱਗਦਾ ਵੀ ਇਹ ਸਿਰਫ ਤਾਂ ਸਿਰਫ ਬਦਨਾਮੀ ਆ? ਹਾਂ, ਮੈਂ ਇੰਨਾ ਮੰਨਦਾ, ਸੌਰੀ ਮੈਂ ਥੋੜ੍ਹੀ ਜਿਹੀ ਗੱਲ ਅੱਗੇ ਵਧਾਉਣਾ, ਮੈਂ ਇੰਨਾ ਮੰਨਦਾ ਕਿ ਦੇਸ਼ ਕੀ ਪੂਰੀ ਦੁਨੀਆ ਦੇ ਜਿਹੜੇ ਵੱਡੇ ਸ਼ਹਿਰ ਆ, ਉਹਨਾਂ ਦੇ ਵਿੱਚ ਪੰਜਾਬ ਤੋਂ ਕਈ ਗੁਣਾ ਜ਼ਿਆਦਾ ਨਸ਼ਾ ਚੱਲਦਾ, ਇਹਦੇ ਨਾਲੋਂ ਜ਼ਿਆਦਾ ਖਤਰਨਾਕ ਨਸ਼ੇ ਚੱਲਦੇ ਆ।
ਹਾਂਜੀ। ਬਿਲਕੁਲ ਸਰ, ਮਹਾਰਾਸ਼ਟਰ ਦੀ ਦੇਖ ਲਓ, ਛੱਤੀਸਗੜ੍ਹ ਨੂੰ ਦੇਖ ਲਓ, ਉੱਤਰ ਪ੍ਰਦੇਸ਼ ਦੇਖ ਲਓ, ਇਹ ਤਾਂ ਪਹਿਲਾਂ ਤੋਂ ਹੀ ਸੀ। ਪੰਜਾਬ ਦਾ ਨਾਂ ਭਾਵੇਂ ਪਿੱਛੇ ਆ, ਪਰ ਫਿਰ ਵੀ ਸਰ 7-8 ਮਿਲੀਅਨ ਲੋਕ ਨੇ ਜਿਹੜੇ ਇਸ ਨਸ਼ੇ ਦਾ ਸ਼ਿਕਾਰ ਹੋਏ ਨੇ। ਅਤੇ ਮੈਨੂੰ ਇੱਕ ਕਾਰਨ ਇਹ ਵੀ ਲੱਗਦਾ ਕਿ ਹੁਣ ਪਿਛਲੇ ਕੁਛ ਸਾਲਾਂ ਤੋਂ, ਤਕਰੀਬਨ 3 ਦਹਾਕਿਆਂ ਤੋਂ ਕਹਿ ਲਓ ਸਰ, ਕਿ ਬਾਹਰ ਜਾਣ ਦਾ ਬਹੁਤ ਦੌਰ ਲੱਗ ਗਿਆ। ਲੋਕ ਆਪਣੀਆਂ ਪੈਲੀਆਂ ਵੇਚੀ ਜਾਂਦੇ ਨੇ ਅਤੇ ਪੜ੍ਹਾਈ ਲਿਖਾਈ ਉਹਨਾਂ ਨੇ ਕਰਨੀ ਨਹੀਂ।
ਜੀ
10ਵੀਂ +2 ਅੱਗੇ ਜਾਂਦੇ ਸੀ। ਦੇਖੋ, ਗਦਰ ਪਾਰਟੀ ਦੀ ਜਿਹੜੀ ਹੈ ਨੀਂਹ ਅਮੈਰੀਕਾ ਵਿੱਚ ਹੀ ਰੱਖੀ ਗਈ ਆ। ਉਹ ਖੇਤੀ 'ਤੇ ਬੰਦੇ ਸੀ।
ਜੀ।
ਅੰਗਰੇਜ਼ਾਂ ਨੇ ਜਦੋਂ ਉਹਨਾਂ ਨੂੰ ਤੰਗ ਕੀਤਾ ਤਾਂ ਉੱਥੋਂ ਛੱਡ ਕੇ ਉੱਥੇ ਚਲੇ ਗਏ। ਪਰ ਹੁਣ ਕੀ ਹੈ ਕਿ ਕੁਝ ਫੈਮਲੀਜ਼ ਤਾਂ ਜਿਹੜੀਆਂ ਪਹਿਲਾਂ ਚਲੀਆਂ, ਸੈਟਲ ਹੋ ਗਈਆਂ। ਹੁਣ ਇੱਕ ਇੱਕ ਦੌਰ ਚੱਲ ਪਿਆ ਕਿ ਇੱਕ ਦੂਜੇ ਨੂੰ ਦੇਖ ਕੇ ਸਭ ਨੇ ਬਾਹਰ ਜਾਣਾ ਸ਼ੁਰੂ ਕਰ ਦਿੱਤਾ ਅਤੇ ਉਸ ਬਾਹਰ ਜਾਣ ਦੇ ਲਈ ਉਹ ਕੁਛ ਵੀ ਕਰਨ ਨੂੰ ਤਿਆਰ ਨੇ। ਉਹ ਕਹਿੰਦੇ ਜੀ ਵੀ ਆਹ ਸਪਲਾਈ ਤੂੰ ਦੇ ਦੇ ਅਤੇ ਅਸੀਂ ਇਹ ਤੈਨੂੰ ਇੰਨੇ ਲੱਖ ਰੁਪਇਆ ਦੇ ਦਾਂਗੇ ਅਤੇ ਤੇਰਾ ਬਾਹਰ ਦਾ ਸਾਰਾ ਖਰਚਾ ਨਿਕਲ ਜਾਣਾ। ਅਤੇ ਮਾਪਿਆਂ ਨੂੰ ਵਿਚਾਰਿਆਂ ਨੂੰ ਕਈ ਵਾਰ ਪਤਾ ਹੀ ਨਹੀਂ ਹੁੰਦਾ ਕਿ ਸਾਡਾ ਬੱਚਾ ਕੀ ਕਰ ਰਿਹਾ।
ਤੁਹਾਡੇ ਇਸ ਗੱਲ ਦੇ ਵਿੱਚੋਂ ਕੁਛ ਸਵਾਲ ਮੇਰੇ ਦਿਮਾਗ ਦੇ ਵਿੱਚ ਨਵੇਂ ਆਏ। ਪਹਿਲਾ ਸਵਾਲ ਤਾਂ ਇਹ ਆਇਆ ਕਿ ਮਾਪਿਆਂ ਦੇ ਤਾਂ ਬੱਚਿਆਂ ਦੇ ਵਿਚਾਲੇ ਇੱਕ ਫਾਸਲਾ ਬਣਿਆ ਹੋਇਆ, ਜੇ ਇਹ ਸ਼ਾਇਦ ਬੱਚਿਆਂ ਨੂੰ ਘਰ ਦੇ ਵਿੱਚੋਂ ਜਿਹੜੀ ਸਾਂਝ ਉਹ ਨਿੱਘ ਨਹੀਂ ਮਿਲ ਰਿਹਾ, ਜਿਸ ਕਰਕੇ ਉਹ ਮਾਂ ਪਿਓ ਨਾਲ ਦਿਲ ਦੀ ਗੱਲ ਸਾਂਝੀ ਨਹੀਂ ਕਰਦੇ।
ਜੀ। ਨਹੀਂ ਮਿਲ ਰਹੀ, ਹਾਂਜੀ। ਨਹੀਂ ਕਰਦੇ, ਬਿਲਕੁਲ ਜੀ। ਸਰ, ਮੈਂ ਹੁਣ ਤੁਹਾਨੂੰ ਦੱਸੀ, ਜਿਵੇਂ ਹੁਣ ਪਿਕਚਰਾਂ ਵਿੱਚ ਵੀ ਦਿਖਾਉਂਦੇ, ਹਿੰਦੀ ਪਿਕਚਰਾਂ 'ਚ ਤੁਸੀਂ ਦੇਖਿਆ ਹੋਵੇਗਾ ਕਿ ਜਿਹੜੇ ਅਮੀਰ ਲੋਕ ਨੇ ਸਰ, ਉਹਨਾਂ ਕੋਲ ਟਾਈਮ ਹੀ ਨਹੀਂ ਆਪਣੇ ਬੱਚਿਆਂ ਦੇ ਨਾਲ ਬੈਠ ਕੇ ਕਿ ਉਹ 3 ਦਿਨ ਵਿੱਚ ਤਿੰਨ ਵਾਰੀ ਅਸੀਂ ਖਾਣਾ ਖਾਂਦੇ ਹਾਂ, ਇੱਕ ਖਾਣੇ ਵਿੱਚ ਤਾਂ ਬੱਚੇ ਦੇ ਨਾਲ ਬੈਠਣ, ਉਹਨੂੰ ਪੁੱਛਣ, ਬੇਟਾ ਅੱਜ ਦੀ ਤੇਰਾ ਕੀ ਰੂਟੀਨ ਰਿਹਾ, ਤੂੰ ਕੀ ਕੀਤਾ? ਉਹਨਾਂ ਕੋਲ ਤਾਂ ਟਾਈਮ ਨਹੀਂ ਹੈ। ਨੌਕਰਾਂ ਦੇ ਸਿਰ 'ਤੇ ਬੱਚੇ ਪਲਦੇ ਨੇ। ਹੁਣ ਜਦ ਦਾ ਮੋਬਾਇਲ ਆਇਆ, ਉਹਨੇ ਤਾਂ ਅੱਤ ਹੀ ਚੁੱਕ ਦਿੱਤੀ ਹੈ ਜੀ।
ਜੀ
ਅਤੇ ਉਹ ਬੱਚਿਆਂ ਨੂੰ ਜੰਮਦੇ ਬੱਚਿਆਂ ਨੂੰ, ਛੋਟਿਆਂ ਨੂੰ ਮੋਬਾਇਲ ਫੜਾ ਦਿੰਦੇ ਨੇ ਜੀ। ਅਤੇ ਮੈਂ ਤਾਂ ਸਰ ਮੋਬਾਇਲ ਨੂੰ ਵੀ ਇੱਕ ਨਸ਼ਾ ਹੀ ਮੰਨਦੀ ਹਾਂ।
ਹਾਂ, ਬਿਲਕੁਲ addiction ਹੈ ਇਹ, ਨਸ਼ਾ ਹੈ ਬਿਲਕੁਲ।
ਬਿਲਕੁਲ addiction ਹੈ ਸਰ। ਤੁਸੀਂ ਦੇਖੋ ਉਹਦਾ ਸਾਈਡ ਇਫੈਕਟ ਕਿੰਨਾ ਕਿ ਬੱਚੇ ਦੇ ਉੱਤੇ ਬ੍ਰੇਨ 'ਤੇ ਕਿੰਨਾ ਸਾਈਡ ਇਫੈਕਟ ਹੈ ਅਤੇ ਉਹਦੀਆਂ ਆਈ ਸਾਈਟ 'ਤੇ ਕਿੰਨਾ ਇਫੈਕਟ ਹੈ ਕਿ ਉਹ ਦੇਖੋ ਖੇਡਾਂ ਤੋਂ ਪਰੇ ਹੋ ਗਿਆ, ਘਰ ਦੇ ਅੰਦਰ ਉਹਨੂੰ ਬੰਦ ਕਰਕੇ ਛੱਡ ਦਿੱਤਾ, ਜਾਂ ਵੀਡੀਓ ਗੇਮ ਖੇਲੀ ਜਾਣਗੇ ਜਾਂ ਜਿਹੜਾ ਹੈ ਮੋਬਾਇਲ 'ਤੇ ਕਰੀ ਜਾਣਗੇ।
ਅਸੀਂ ਅੱਜ ਇਸ ਵਿਸ਼ੇ 'ਤੇ ਅਸੀਂ ਗੱਲ ਕਰ ਰਹੇ ਸੀ ਕਿ ਜਿਹੜੀ ਉਹਦੀ ਆਈਸੋਲੇਸ਼ਨ ਆ ਬਾਕੀਆਂ ਤੋਂ, ਸੁਸਾਇਟੀ ਤੋਂ, ਇੰਡੀਵਿਜੂਅਲਿਜ਼ਮ ਜਿਹੜਾ ਉਹ 'ਚ ਪੈਦਾ ਹੋ ਰਿਹਾ, ਔਰ ਜਿਹੜੀ ਉਹਦੀ ਕਮਿਊਨੀਕੇਸ਼ਨ ਹੈ ਵਨ ਵੇ ਆ,
ਹਾਂਜੀ। ਜੀ, ਬਿਲਕੁਲ। ਜੀ ਜੀ। ਯੈਸ।
ਮਿਊਚੁਅਲ ਨਹੀਂ ਹੈ, ਵਨ ਵੇ ਆ।
ਮਿਊਚੁਅਲ ਨਹੀਂ, ਬਿਲਕੁਲ।
ਇਹ ਚੀਜ਼ਾਂ ਤਾਂ ਹੈ ਹੀ ਆ, ਇੰਟਰੈਕਸ਼ਨ ਬਿਲਕੁਲ ਨਹੀਂ, ਖਤਮ ਹੋ ਗਿਆ ਨਾ।
ਇੰਟਰੈਕਸ਼ਨ ਬਿਲਕੁਲ ਖਤਮ ਹੋ ਗਿਆ ਹੋਇਆ ਜੀ। ਹਾਂਜੀ ਹਾਂਜੀ।
ਇਸ ਤੋਂ ਇਲਾਵਾ ਜਿਹੜੀ ਤੁਸੀਂ ਗੱਲ ਕਰ ਰਹੇ ਸੀ ਕਿ ਨਸ਼ੇ ਦੀ ਲੋੜ ਕਿਉਂ ਪਵੇ, ਮੇਰੇ ਖਿਆਲ ਜਿਹੜਾ ਅੰਦਰਲਾ ਖਲਾ ਹੈ, ਬੱਚੇ ਦੇ ਅੰਦਰ ਦਾ ਖਲਾ, ਖਾਲੀਪਨ।
ਹਾਂਜੀ, ਖਲਾ ਨੂੰ ਉਹ ਖਲਾਏ ਉਹਨੂੰ ਪੂਰਾ ਕਰਨ ਲਈ, ਭਰਨ ਦੇ ਲਈ। ਦੇਖੋ, ਜਿਵੇਂ ਆਪਾਂ ਕਹਿ ਲਈਏ ਇੱਕ ਪੰਜਾਬੀ 'ਚ ਕਹਾਵਤ ਹੈ ਕਿ ਖੁਸ਼ੀ ਲੱਭਣ ਲਈ ਬੰਦਾ ਕੁਛ ਵੀ ਕਰਨ ਨੂੰ ਤਿਆਰ ਹੁੰਦਾ। ਇਹ ਉਹ ਗੱਲ ਹੈ ਜੀ ਕਿ ਘਰਦਿਆਂ ਨੇ ਧਿਆਨ ਨਹੀਂ ਦਿੱਤਾ। ਸਰ, ਜਾਂ ਤਾਂ ਜਿਹਦੇ ਕੋਲ ਬਹੁਤ ਪੈਸਾ ਹੁੰਦਾ ਉਹ ਨਸ਼ਾ ਕਰਦਾ, ਜਾਂ ਜਿਹੜਾ ਗਰੀਬ ਹੈ, ਜਦੋਂ ਉਹਦੀ ਰੋਟੀ ਕੱਪੜਾ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਨਾ ਹੁੰਦੀਆਂ, ਉਹਨੂੰ ਪ੍ਰੋਪਰ ਕੰਮ ਨਹੀਂ ਮਿਲਦਾ, ਉਹ ਇਹ ਕਰਦੇ ਨੇ। ਅਤੇ ਹੁਣ ਆਪਣਾ ਡਾਟਾ ਵੀ ਇਹੀ ਕਹਿ ਰਿਹਾ ਕਿ ਜਿਹੜੇ ਸਪਲਾਇਰ ਨੇ ਉਹ ਤਾਂ ਬਹੁਤ ਅਮੀਰ ਲੋਕ ਨੇ, ਔਰ ਜਿਹੜਾ ਨਸ਼ਾ ਕਰਨ ਵਾਲੇ ਉਹ ਆਮ ਮਜ਼ਦੂਰ ਲੋਕ ਹੈ।
ਪਹਿਲਾਂ ਲੋਕੀ ਕੋਈ ਕੋਈ ਖਾਂਦਾ ਹੁੰਦਾ ਸੀ ਪਾਨ ਮਸਾਲੇ, ਗੁਟਕਾ। ਹੁਣ ਤੁਸੀਂ ਆਮ ਸਕੂਲਾਂ ਦੇ ਨੇੜੇ ਦੇਖ ਲਓ ਸਰ, ਅੱਡਿਆਂ 'ਤੇ ਦੇਖ ਲਓ, ਉਹਨਾਂ ਨੇ ਆਪਣੇ ਖੋਖੇ ਲਾਏ ਹੋਏ ਨੇ, ਸ਼ਰੇਆਮ ਵੇਚੀ ਜਾਂਦੇ ਨੇ, ਕੋਈ ਉਹਨਾਂ ਨੂੰ ਕੁਝ ਕਹਿੰਦਾ ਨਹੀਂ।
ਨਹੀਂ, ਇਹ ਤੋਂ ਇਲਾਵਾ ਜਿਹੜਾ ਸਾਈਕੋਲੋਜੀਕਲੀ ਵੀ ਬੱਚਿਆਂ ਨੂੰ ਪ੍ਰਿਪੇਅਰ ਕੀਤਾ ਜਾ ਰਿਹਾ ਨਾ ਨਸ਼ੇ ਲਈ, ਉਹ ਇਸ ਤਰੀਕੇ ਕੀਤਾ ਜਾ ਰਿਹਾ ਕਿ ਉਹ ਜਿਹੜੇ ਉਹਨਾਂ ਦੇ ਚੂਰਨ ਆ ਖਾਣ ਵਾਲੇ, ਖੱਟੇ ਮਿੱਠੇ, ਉਹਦੀ ਪੈਕਿੰਗ ਬਿਲਕੁਲ ਉਸ ਗੁਟਕੇ ਵਰਗੀ
ਹਾਂਜੀ, ਬਿਲਕੁਲ ਸਰ। ਬਿਲਕੁਲ। ਉਹਦੇ ਵਿੱਚ ਵੀ ਸਰ, ਈਵਨ ਆਈਸਕ੍ਰੀਮਾਂ ਦੇ ਵਿੱਚ ਵੀ ਸਰ ਪਾ ਕੇ ਜਿਹੜੇ ਨੇ, ਫੂਡ ਆਈਟਮਸ ਦੇ ਵਿੱਚ ਵੀ ਪਾ ਕੇ ਜਿਹੜਾ ਹੈ ਦਿੱਤਾ ਜਾ ਰਿਹਾ।
ਦਿੱਤਾ ਜਾ ਰਿਹਾ ਬੱਚਿਆਂ ਨੂੰ ਨਾ।
ਹਾਂਜੀ, ਬੱਚਿਆਂ ਨੂੰ।
ਅੱਛਾ, ਇੱਕ ਤੁਸੀਂ ਦੇਖੋ ਅਸੀਂ ਕਿੱਥੋਂ ਕਿੱਥੋਂ ਬਚਾ ਲਾਂਗੇ।
ਬਿਲਕੁਲ।
ਜਦੋਂ ਮੈਂ ਵਿਚਰਦਾ ਲੋਕਾਂ ਦੇ ਵਿੱਚ ਤਾਂ ਮੈਂ ਦੇਖ ਰਿਹਾ ਕਿ ਸਕੂਲ 'ਚ ਪੜ੍ਹਦੇ ਬੱਚੇ ਇਸ ਵੇਲੇ ਨਸ਼ਿਆਂ 'ਤੇ ਲੱਗ ਰਹੇ ਆ, ਔਰ ਉਹ ਵੀ ਜਿਹੜੇ ਮਿਡਲ ਕਲਾਸਿਸ ਜਾਂ ਹਾਈ ਕਲਾਸਿਸ ਦੇ ਵਿੱਚ ਵਿੱਚ ਆ।
ਬਿਲਕੁਲ ਲੱਗ ਰਹੇ। ਬਿਲਕੁਲ ਸਰ, ਜਿਨ੍ਹਾਂ ਦੀ ਉਮਰ 10 ਤੋਂ 17 ਸਾਲ ਦੀ ਉਮਰ ਦੇ ਬੱਚੇ ਤੁਹਾਨੂੰ ਜ਼ਿਆਦਾ ਕਰੇ ਹੋਏ ਮਿਲਣਗੇ ਜੀ।
ਜਦੋਂ ਉਹਨਾਂ ਦੀ ਸੋਚ ਕੱਚੀ ਹੁੰਦੀ ਆ, ਉਹਨਾਂ ਨੂੰ ਇਹਦਾ ਉਹ ਪਤਾ ਨਹੀਂ ਹੁੰਦਾ ਕਿ ਸਾਡੇ 'ਤੇ ਕੀ ਅਸਰ ਹੋਣਾ।
ਹਾਂਜੀ। ਬਿਲਕੁਲ, ਬਿਲਕੁਲ ਜੀ।
ਤਾਂ ਕੀ ਸਾਨੂੰ ਇਹ ਨਹੀਂ ਲੱਗਦਾ ਵੀ ਬੱਚੇ ਜਿਹੜੇ ਆ, ਮਾਂ ਪਿਓ ਜਿਹੜੇ ਬੱਚਿਆਂ ਨੂੰ ਇਸ ਗੱਲ ਲਈ ਪਹਿਲਾਂ ਮੈਂਟਲੀ ਪ੍ਰਿਪੇਅਰ ਨਹੀਂ ਕਰ ਰਹੇ ਕਿ ਤੁਹਾਡੇ ਨਾਲ ਆਹ ਹੋ ਸਕਦਾ?
ਬਿਲਕੁਲ ਸਰ, ਤਾਂ ਮੈਂ ਨਹੀਂ ਕਰ ਰਹੇ ਸਰ, ਤਾਂਹੀਓ ਤਾਂ ਇਹ ਹੋ ਰਿਹਾ। ਈਵਨ ਸਰ ਸਕੂਲਾਂ ਦੇ ਵਿੱਚ ਵੀ ਡਰੱਗ addiction ਦੀ ਐਜੂਕੇਸ਼ਨ ਦੇਣੀ ਚਾਹੀਦੀ ਆ।
ਜੀ।
ਸਬਜੈਕਟ ਤਾਂ ਜ਼ਰੂਰ ਹੈ, ਪਰ ਮੈਨੂੰ ਇਸ ਤਰ੍ਹਾਂ ਲੱਗਦਾ ਜਿਵੇਂ ਨਸ਼ੇ ਦੇ ਅਸਰ ਵੱਧ ਰਹੇ ਨੇ ਕਿ ਸੀਰੀਅਸ ਥੋਟ ਨਹੀਂ ਦਿੱਤਾ ਜਾ ਰਿਹਾ ਇਸ ਗੱਲ ਨੂੰ। ਜੇ ਬੱਚਿਆਂ ਨੂੰ ਘਰ ਤੋਂ ਹੀ ਇਹ ਸਿੱਖਿਆ ਦਿੱਤੀ ਜਾਵੇ ਅਤੇ ਫਿਰ ਜੇ ਸਕੂਲ 'ਚ ਵੀ ਇਹ ਸਿੱਖਿਆ ਦਿੱਤੀ ਜਾਵੇ, ਮੈਨੂੰ ਨਹੀਂ ਲੱਗਦਾ ਕਿ ਉਹਦਾ ਪੋਜ਼ੀਟਿਵ ਰਿਜ਼ਲਟ ਨਹੀਂ ਆਏਗਾ, ਆਊਗਾ। ਜੇ ਬੱਚੇ ਅਵੇਅਰ ਆ, ਉਹਨੂੰ ਪਤਾ ਕਿ ਮੈਂ ਆਹ ਨਸ਼ਾ, ਇਹ ਨਸ਼ਾ ਹੋ ਸਕਦਾ, ਮੈਂ ਨਹੀਂ ਖਾਣਾ, ਪਰ ਆਪਾਂ ਉਹਨਾਂ ਨੂੰ ਅਵੇਅਰ ਹੀ ਨਹੀਂ ਕਰ ਰਹੇ, ਉਹਨਾਂ ਨੂੰ ਐਜੂਕੇਟ ਹੀ ਨਹੀਂ ਕਰ ਰਹੇ ਅਸੀਂ ਉਹਨਾਂ ਨੂੰ।
ਅਵੇਅਰ ਨਹੀਂ। ਦੂਜਾ, ਅਸੀਂ ਬੱਚੇ ਨੂੰ ਇਸ ਗੱਲ ਲਈ ਵੀ ਕਨਵਿੰਸ ਨਹੀਂ ਕਰ ਰਹੇ ਕਿ ਜੇ ਬੇਟੇ ਤੁਹਾਡੇ ਤੋਂ ਕੋਈ ਗਲਤੀ ਹੋ ਜਾਂਦੀ, ਤੁਸੀਂ ਸਾਡੇ ਨਾਲ ਆ ਕੇ ਗੱਲ ਕਰੋ।
ਹਾਂਜੀ। ਯੈਸ, ਕਿਉਂਕਿ ਸਰ ਅੱਗੇ ਆਪਾਂ ਦੇਖੋ ਸੀਗਾ ਹਰ ਇੱਕ ਨੂੰ, ਕਿਸੇ ਨੂੰ ਕਿਸੇ ਦਾਦੇ ਦਾ, ਕਿਸੇ ਨੂੰ ਆਪਣੇ ਫਾਦਰ ਦਾ, ਕਿਸੇ ਨੂੰ ਚਾਚੇ ਤਾਏ ਦਾ ਡਰ ਹੁੰਦਾ ਸੀ। ਹੁਣ ਸਰ ਡਰ ਹੈ, ਪਰ ਡਰ ਕਿਸ ਤਰ੍ਹਾਂ ਦਾ ਕਿ ਉਹ ਆਪਣੇ ਮਨ ਦੀ ਗੱਲ ਵੀ ਸ਼ੇਅਰ ਨਹੀਂ ਕਰਦੇ।
ਨਹੀਂ ਕਰ ਰਿਹਾ।
ਜੇ ਸ਼ੇਅਰ ਕਰ ਲੈਣ ਤਾਂ ਸ਼ੇਅਰਿੰਗ ਐਸੀ ਚੀਜ਼ ਹੈ ਜਿਹਦੇ ਨਾਲ ਸਰ ਕਿਸੇ ਵੀ ਸਮੱਸਿਆ ਦਾ ਹੱਲ ਹੋ ਸਕਦਾ।
ਨਹੀਂ, ਸਾਡੇ ਹੁਣ ਇੱਕ ਹੋਰ ਜਿਹੜੀ ਵੱਡੀ ਸਮੱਸਿਆ ਕਿ ਸਾਡੀਆਂ ਫੈਮਿਲੀਜ਼ ਜਿਹੜੀਆਂ ਸੀ ਉਹ ਸਿੰਗਲ ਹੋ ਗਈਆਂ, ਨਿਊਕਲੀਅਰ ਹੋ ਗਈਆਂ, ਮਤਲਬ ਜੁਆਇੰਟ ਫੈਮਿਲੀਜ਼ ਖਤਮ ਹੋ ਗਈਆਂ।
ਯੈਸ, ਹਾਂਜੀ, ਪਹਿਲਾਂ ਹਾਂ, ਹਾਂਜੀ, ਪਹਿਲਾਂ ਜੁਆਇੰਟ ਫੈਮਿਲੀ ਸੀ ਸਰ, ਨਜ਼ਰ ਹੁੰਦੀ ਸੀ ਕਿਹੜਾ ਕਿੰਨੇ ਵਜੇ ਆ ਰਿਹਾ ਭਾਈ, ਕਿਹੜੀ ਸੰਗਤ ਵਿੱਚ ਰਹਿੰਦਾ, ਨਜ਼ਰ ਰੱਖਦੀ ਸੀ। ਪਿੰਡ ਵਾਲਿਆਂ ਨੂੰ ਸਭ ਨੂੰ ਪਤਾ ਹੁੰਦਾ ਸੀ ਵੀ ਆਹ ਟੋਲੀ ਚੰਗੀ ਨਹੀਂ ਹੈ, ਮੰਡੀਰ ਚੰਗੀ ਨਹੀਂ ਹੈ, ਇੱਥੇ ਨਹੀਂ ਇਹਨਾਂ ਨਾਲ ਗੱਲ ਨਹੀਂ ਕਰਨੀ, ਇਹਨਾਂ ਨਾਲ ਨਹੀਂ ਬਹਿਣਾ। ਪਰ ਹੁਣ ਤਾਂ ਸਰ ਸਾਰੇ ਇੰਨੇ ਜ਼ਿਆਦਾ ਬਿਜ਼ੀ ਹੈ, ਕੋਈ ਕਿਸੇ ਨੂੰ ਦੇਖਦਾ ਨਹੀਂ। ਸਿੰਗੂਲਰ ਫੈਮਲੀਜ਼ ਨੇ, ਕਿਸੇ ਕਿਹੜਾ ਕੋਈ ਕਿਹੜੇ ਟਾਈਮ ਘਰ ਆ ਰਿਹਾ, ਕੋਈ ਸਵੇਰੇ ਆ ਰਿਹਾ, ਕੋਈ ਸ਼ਾਮ ਨੂੰ ਆ ਰਿਹਾ, ਆਪਣੀ ਆਪਣੀ ਵਰਕਿੰਗ ਦੇ ਅਕੋਰਡਿੰਗਲੀ ਉਹ ਸੁਸਾਇਟੀ ਵਿੱਚ ਬਿਹੇਵ ਕਰ ਰਹੇ ਨੇ।
ਬਿਲਕੁਲ। ਅੱਛਾ, ਸਾਡੀ ਸੁਸਾਇਟੀ ਵੀ ਮੈਨੂੰ ਲੱਗਦਾ ਕਿ ਸ਼ਾਇਦ ਕਮਜ਼ੋਰ ਪੈ ਗਈ ਆ। ਜਿਹੜੀ ਸੋਸ਼ਲ ਬੌਂਡਿੰਗ ਸੀ ਨਾ ਸਾਡੀ, ਉਹ ਖਤਮ ਹੋ ਰਹੀ ਆ, ਜਿਸ ਕਰਕੇ ਕਿਸੇ ਦਾ ਬੱਚਾ ਜੇ ਵਿਗੜ ਗਿਆ ਤੇ ਦੂਸਰਾ ਬੰਦਾ ਇਹ ਹਿੰਮਤ ਨਹੀਂ ਕਰਦਾ, ਇਹ ਵਿਸ਼ਵਾਸ ਵੀ ਘਟ ਗਿਆ ਆਪਸੀ ਜਿਹੜੇ ਸੀ ਕਿ ਕਿਸੇ ਕੋਈ ਬੰਦਾ ਹਿੰਮਤ ਨਹੀਂ ਕਰਦਾ ਕਿ ਮੈਂ ਉਹਦੇ ਘਰਦਿਆਂ ਨੂੰ ਦੱਸ ਦਿਆਂ, ਦੱਸ ਸਕਾਂ।
ਬਿਲਕੁਲ, ਯੈਸ, ਉਹ ਖਤਮ ਹੋ ਰਹੀ ਹੈ ਸਰ। ਹਾਂਜੀ। ਹਾਂਜੀ ਹਾਂਜੀ ਬਿਲਕੁਲ ਦੱਸ ਸਕਾਂ। ਹਾਂਜੀ, ਉਹ ਸਰ ਪਤਾ ਕਿਉਂ ਉਹਨੂੰ ਐਂ ਲੱਗਦਾ ਕਿ ਕਿਉਂਕਿ ਸਰ ਗਰਮ ਖੂਨ ਨੇ ਹਰ ਇੱਕ ਜਿਹੜੇ ਮੰਨ ਲਓ ਕਿਸੇ ਨੇ ਪੁੰਨ ਦਾ ਕੰਮ ਕਰ ਵੀ ਦਿੱਤਾ, ਦੱਸ ਵੀ ਦਿੱਤਾ ਗਲੀ ਮੁਹੱਲੇ ਵਿੱਚ ਘਰਦਿਆਂ ਨੂੰ ਕਿ ਤੁਹਾਡਾ ਬੱਚਾ ਇੱਦਾਂ, ਜੇ ਉਹਨਾਂ ਨੇ ਬੱਚੇ ਨਾਲ ਸਰਸਰੀ ਗੱਲ ਵੀ ਕੀਤੀ ਸਰ, ਉਹ ਟੋਲੇ ਲੈ ਕੇ ਆ ਜਾਂਦੇ, ਕਹਿੰਦੇ ਉਹਦਾ ਮੈਂ ਸਿਰ ਫਾੜ ਦੇਣਾ, ਲੜਾਈ ਝਗੜੇ ਵੱਧ ਜਾਂਦੇ ਨੇ। ਫਿਰ ਆਪਣੇ ਆਪ ਜਿਹੜੇ ਨੇਕ ਦਿਲ ਲੋਕ ਨੇ ਉਹ ਪਿੱਛੇ ਹਟ ਜਾਂਦੇ ਨੇ। ਉਹ ਕਹਿੰਦੇ ਜੀ ਜਦ ਸਾਡੀ ਸੁਣਵਾਈ ਨਹੀਂ ਹੈ ਤਾਂ ਸਾਨੂੰ ਕੀ ਫਾਇਦਾ।
ਜੀ। ਇਹ ਇੱਕ ਪੱਖ ਸੀ, ਸੁਸਾਇਟੀ ਕਮਜ਼ੋਰ ਹੋਈ, ਜਿਹੜਾ ਮਾਫੀਆ ਉਹ ਸਟਰੋਂਗ ਹੋ ਗਿਆ।
ਹਾਂਜੀ ਹਾਂਜੀ ਹਾਂਜੀ, ਉਹ ਬਹੁਤ ਸਟਰੋਂਗ ਹੈ ਸਰ। ਮਾਫੀਆ ਨੂੰ ਵੀ ਪਤਾ ਲੱਗ ਗਿਆ ਕਿ ਕਿੱਥੇ ਵੀਕਨੈਸ ਹੈ, ਕਿਹੜਾ ਇਹਨਾਂ ਦਾ ਵੀਕ ਪੁਆਇੰਟ ਹੈ, ਕਿਹੜੀ ਥਾਂ 'ਤੇ ਇਹਨਾਂ ਦੇ ਉੱਤੇ ਹਮਲਾ ਕੀਤਾ ਜਾ ਸਕਦਾ। ਉਹ ਜ਼ਿਆਦਾ ਐਕਟਿਵ ਹੋ ਗਏ ਨੇ, ਤਾਂਹੀਓ ਤਾਂ ਸਰ ਭੈੜਾ ਅਸਰ ਨਜ਼ਰ ਆ ਰਿਹਾ।
ਇਹਦੇ ਵਿੱਚ ਇੱਕ ਚੀਜ਼ ਹੋਰ ਦੱਸੋ, ਸਾਡੇ ਗੀਤ ਸੰਗੀਤ ਦਾ, ਸਾਡੀਆਂ ਫਿਲਮਾਂ ਦਾ ਇਹਦੇ ਵਿੱਚ ਕੀ ਰੋਲ ਹੈ?
ਹਾਂਜੀ, ਬਹੁਤ। ਹਾਂਜੀ
ਤੁਹਾਨੂੰ ਕੀ ਲੱਗਦਾ, ਨੈਗੇਟਿਵ ਹੈ, ਪੋਜ਼ੀਟਿਵ ਹੈ?
ਸਰ, ਦੋਨੋਂ ਤਰ੍ਹਾਂ ਦਾ ਹੀ ਰੋਲ ਹੈ, ਦੋਨੋਂ ਤਰ੍ਹਾਂ ਦਾ। ਇਸ ਤਰ੍ਹਾਂ ਕੁਛ ਪਿਕਚਰਾਂ 'ਚ ਨੈਗੇਟਿਵਿਟੀ ਜਿਵੇਂ ਦਿਖਾਉਂਦੇ ਨੇ, ਨਸ਼ਾ ਕਰਦੇ ਦਿਖਾ ਦਿੰਦੇ ਨੇ, ਠੀਕ ਹੈ, ਉੱਥੋਂ ਬੱਚਿਆਂ ਨੂੰ ਜਿਹੜਾ ਹੈ ਇੱਕ ਲੈਸਨ ਮਿਲ ਜਾਂਦਾ। ਕੁਛ ਪਿਕਚਰਾਂ ਸਪੈਸ਼ਲ ਬਣਦੀਆਂ, ਜਿਵੇਂ ਚਿੱਟਾ ਦਰਿਆ ਬਣਿਆ ਸੀਗਾ ਕਿ ਪੰਜਾਬ ਦੇ ਵਿੱਚ ਹੈ ਨਸ਼ੇ ਨੂੰ ਲੈ ਕੇ। ਨਸ਼ੇ ਦਾ ਸਰ ਬੱਚੇ ਕੀ ਕਰਦੇ ਨੇ, ਪਿਕਚਰ ਜਾਂ ਕੋਈ ਵੀ ਹੁੰਦਾ 2-3 ਘੰਟੇ ਦਾ ਸ਼ੋਅ ਹੁੰਦਾ, ਉਹ ਕੀ ਕਰਦੇ ਨੇ, ਜਿਹੜਾ ਤਾਂ ਭੈੜਾ ਪੱਖ ਹੈ ਉਹਨੂੰ ਰੱਖ ਲੈਂਦੇ ਨੇ ਯਾਦ, ਕਿ ਭੈੜੇ ਪੱਖ ਨੂੰ ਕੀ ਸਜ਼ਾ ਮਿਲੀ, ਉਹਦਾ ਐਂਡ ਕੀ ਹੋਇਆ, ਉਹਨੂੰ ਯਾਦ ਨਹੀਂ ਰੱਖਦੇ। ਸੋ ਮੇਰਾ ਇਹ ਐਕਸਪੀਰੀਅੰਸ ਰਿਹਾ, ਮੈਂ ਦੇਖਦੀ ਹਾਂ ਕਿ ਆਪਾਂ ਹੁਣ ਸਰ ਆਪਾਂ ਸਿੱਖਣਾ ਹੀ ਨਹੀਂ ਚਾਹੁੰਦੇ, ਮੈਨੂੰ ਐਂ ਲੱਗਦਾ।
ਇਹ ਤੁਹਾਡੀ ਗੱਲ ਬਹੁਤ ਵਧੀਆ ਜੀ।
ਹਾਂਜੀ
ਇਹ ਜਿਹੜੀ ਇਹਨੂੰ ਥੋੜ੍ਹਾ ਜਿਹਾ ਅਸੀਂ ਇਹਨੂੰ ਥੋੜ੍ਹਾ ਹੋਰ ਇਸ ਵਿਸ਼ੇ 'ਤੇ ਗੱਲ ਕਰੀਏ।
ਬਿਲਕੁਲ, ਨੈਤਿਕ ਸਿੱਖਿਆ 'ਚ ਸਾਡਾ ਵਿਸ਼ਵਾਸ ਘਟਦਾ ਜਾ ਰਿਹਾ ਸਰ।
ਸਾਰੀ ਸਿੱਖਿਆ 'ਚ ਹੀ ਘਟ ਰਿਹਾ, ਐਜੂਕੇਸ਼ਨ 'ਚ ਵੀ।
ਸਰ ਦੂਜਾ ਕੀ, ਨੈਤਿਕ ਸਿੱਖਿਆ ਇਸ ਕਰਕੇ ਘਟਦਾ ਜਾ ਕਿਉਂਕਿ ਸਾਡਾ ਤਾਂ ਰੱਬ 'ਤੇ ਵਿਸ਼ਵਾਸ ਨਹੀਂ, ਮਾਂ ਪਿਓ ਕੋਲ ਟਾਈਮ ਨਹੀਂ, ਬੱਚਿਆਂ ਨੂੰ ਦੱਸਦੇ ਨਹੀਂ ਭਾਈ ਸਵੇਰੇ ਉੱਠ ਕੇ ਤੁਸੀਂ ਰੱਬ ਦਾ ਨਾਂ ਲੈਣਾ, ਜਿਹੜੇ ਵੀ ਮਰਜ਼ੀ ਤੁਸੀਂ ਧਰਮ ਦਿਓ, 5 ਮਿੰਟ ਜਾਓ ਮੰਦਰ ਗੁਰਦੁਆਰਾ ਜਾਓ, ਮਸਜਿਦ ਜਾਓ, ਰੱਬ ਦਾ ਨਾਮ ਯਾਦ ਕਰੋ, ਆਪਣੇ ਬਜ਼ੁਰਗਾਂ ਨੂੰ ਪੈਰੀਂ ਹੱਥ ਲਾਓ। ਉਹ ਗੱਲ ਹੈ ਹੀ ਨਹੀਂ ਗੀ, ਕਿਉਂਕਿ ਹੁਣ ਬਜ਼ੁਰਗ ਹੀ ਨਹੀਂ ਨਾਲ ਰਹਿੰਦੇ, ਜੇ ਰਹਿੰਦੇ ਵੀ ਨਹੀਂ ਸਰ ਆਪਣੇ ਆਪਣੇ ਕਮਰੇ 'ਚ ਨੇ, ਕੋਈ ਰਾਤੀ 12 ਵਜੇ ਸੋ ਰਿਹਾ, ਉਹ 10 ਵਜੇ ਉੱਠ ਰਿਹਾ, ਬੱਚੇ ਨੇ ਸਕੂਲੇ ਚਲੇ ਜਾਣਾ, ਨੌਕਰ ਨੇ ਤਿਆਰ ਕਰਕੇ ਭੇਜ ਦੇਣਾ, ਟਿਫਨ 'ਚ ਕੀ ਪਾਇਆ ਮਾਂ ਨੂੰ ਪਤਾ ਹੀ ਨਹੀਂ ਗਾ ਜੀ।
ਅਸਲ ਦੇ ਵਿੱਚ ਘਰ ਨਹੀਂ ਰਹੇ।
ਹਾਂਜੀ
ਇਹ ਤੁਸੀਂ ਇਹ ਕਹੋ ਵੀ ਇੱਕ ਮਕਾਨ ਰਹਿ ਗਿਆ,
ਬਿਲਕੁਲ, ਮਕਾਨ ਰਹਿ ਕੇ ਘਰ ਨਹੀਂ ਰਹੇ।
ਘਰ ਨਹੀਂ ਰਹੇ ਹੈ, ਮਕਾਨ ਆਪਣਾਪਨ ਨਹੀਂ ਰਿਹਾ, ਆਪਸੀ ਕੋਈ ਸਾਂਝ ਨਹੀਂ।
ਹਾਂਜੀ, ਆਪਣਾਪਨ ਨਹੀਂ ਰਿਹਾ। ਹਾਂਜੀ, ਨਹੀਂ।
ਸ਼ਾਮ ਨੂੰ ਜਿਵੇਂ ਇਕੱਠੇ ਹੋ ਕੇ ਬੈਠਦੇ ਸੀ ਅਸੀਂ, ਤੁਹਾਨੂੰ ਯਾਦ ਹੋਏਗਾ ਬਚਪਨ ਦੇ ਵਿੱਚ ਚੁੱਲ੍ਹੇ ਦੇ ਮੂਹਰੇ ਬੈਠ ਕੇ ਰੋਟੀ ਖਾਈ ਦੀ ਸੀ।
ਹਾਂਜੀ ਬਿਲਕੁਲ, ਰੋਟੀ ਖਾਂਦੇ ਸੀ ਬਿਲਕੁਲ। ਹਾਂ, ਤੰਦੂਰ ਤਾਇਆ ਹੋਣਾ ਅਤੇ ਸਾਰਿਆਂ ਨੇ ਤੰਦੂਰ ਕੋਲ ਮੈਂ ਲੈਂਦਾ ਲੈਂਦਾ ਫੁਲਕਾ ਲੈ ਕੇ ਉੱਥੇ ਅਚਾਰ ਚਟਨੀ ਨਾਲ ਖਾ ਕੇ ਵੀ ਸਰ ਇੰਨਾ ਸਬਰ ਆਉਂਦਾ ਸੀ ਨਾ, ਲੱਸੀ ਪੀ ਕੇ ਵੀ ਸਬਰ ਆਉਂਦਾ ਸੀ, ਦਾਲ ਦੇ ਨਾਲ ਵੀ। ਹੁਣ ਤੁਸੀਂ ਉਹਨਾਂ ਨੂੰ 56 56 ਭੋਗ ਵੀ ਰੱਖ ਦਿਓ, ਕਹਿਣਗੇ ਅਸੀਂ ਆਹ ਨਹੀਂ ਖਾਣਾ।
ਇਹ ਹੋ ਗਿਆ ਸਾਡਾ ਸਮਾਜ, ਸਾਡੀ ਫੈਮਿਲੀ, ਅਸੀਂ ਇੱਥੇ ਆ ਗਏ।
ਜੀ।
ਇੱਕ ਸ਼ਾਇਦ ਜਦੋਂ ਅਸੀਂ ਇਹਦੇ ਵਿੱਚ ਨਾਲ ਜੋੜਾਂਗੇ ਅਸੀਂ ਪੁਲਿਸ ਨੂੰ, ਐਡਮਿਨਿਸਟ੍ਰੇਸ਼ਨ ਨੂੰ, ਪੋਲਿਟਿਕਸ ਨੂੰ, ਸਰਕਾਰ ਨੂੰ, ਇਹ ਮੈਂ ਚਾਰ ਅਲੱਗ-ਅਲੱਗ ਗਿਣਦਾ।
ਜੀ, ਠੀਕ ਹੈ ਜੀ, ਬਿਲਕੁਲ।
ਸਰਕਾਰ ਅਲੱਗ ਹੈ, ਜਿਹੜੀ ਪੋਲੀਟੀਸ਼ੀਅਨ ਅਲੱਗ ਆ, ਤੇ ਪੁਲਿਸ ਅਲੱਗ ਹੈ, ਐਡਮਿਨਿਸਟ੍ਰੇਸ਼ਨ ਅਲੱਗ ਹੈ।
ਹਾਂਜੀ, ਬਿਲਕੁਲ ਅਲੱਗ ਹੈ ਜੀ, ਐਡਮਿਨਿਸਟ੍ਰੇਸ਼ਨ ਅਲੱਗ, ਹਾਂਜੀ।
ਇਹ ਕਿੱਥੇ ਖੜ੍ਹੇ ਆ ਇਸ ਸਾਰੇ ਸੀਨ ਦੇ ਵਿੱਚ? ਕੀ ਇਹਨਾਂ ਨੂੰ ਕਰਨਾ ਚਾਹੀਦਾ ਸੀ, ਕੀ ਨਹੀਂ ਉਹ ਸਾਰਾ ਕੁਝ ਕੀਤਾ
ਸਰ ਦੇਖੋ, ਹੁਣ ਪਹਿਲਾਂ ਮੈਂ ਸਰਕਾਰ ਦੀ ਗੱਲ ਕਰਦੀ ਹਾਂ।
ਜੀ?
ਸਰਕਾਰ ਪਿਛਲੇ 4-5 ਸਾਲਾਂ ਤੋਂ ਬਹੁਤ ਐਕਟਿਵ ਹੈ। 15 ਅਗਸਤ 2020 ਨੂੰ ਇਹਨਾਂ ਨੇ ਨਸ਼ਾ ਮੁਕਤ ਭਾਰਤ ਅਭਿਆਨ ਸ਼ੁਰੂ ਜਿਹੜਾ ਹੈ ਕੀਤਾ। ਫਿਰ ਨਸ਼ਾ ਮੁਕਤ ਡੇ ਮਨਾਉਣਾ ਸ਼ੁਰੂ ਕਰ ਦਿੱਤਾ। 2 ਅਕਤੂਬਰ ਨੂੰ ਗਾਂਧੀ ਜਯੰਤੀ ਦੇ ਨਾਲ ਜਿਹੜਾ ਹੈ ਜੋੜ ਦਿੱਤਾ। ਫਿਰ ਜਿਹੜਾ ਇੱਕ ਡਿਪਾਰਟਮੈਂਟ ਬਣਾ ਦਿੱਤਾ ਨੈਸ਼ਨਲ ਲੀਗਲ ਅਥਾਰਟੀ ਦਾ ਨੈਸ਼ਨਲ ਲੈਵਲ 'ਤੇ, ਅਤੇ ਪੰਜਾਬ ਵਿੱਚ ਵੀ ਉਹਦੀ ਬ੍ਰਾਂਚ ਖੋਲ੍ਹ ਦਿੱਤੀ 2023 ਦੇ ਵਿੱਚ। ਅਤੇ ਹੁਣ ਲੇਟੈਸਟ ਸਰਕਾਰ ਨੇ 5 ਮੈਂਬਰੀ ਕੈਬਨਿਟ ਬਣਾਈ ਹੈ, ਭਗਵੰਤ ਮਾਨ ਜੀ ਨੇ 1 ਮਾਰਚ ਨੂੰ ਹੀ ਬਣਾਈ ਹੈ, 2025 ਦੇ ਵਿੱਚ ਹੀ ਬਣਾਈ ਹੈ। ਅਤੇ ਜਿਹੜੇ ਸਾਡੇ ਗਵਰਨਰ ਨੇ ਗੁਲਾਬ ਚੰਦ ਕਟਾਰੀਆ ਜੀ, ਉਹ ਕਿਉਂਕਿ ਰੈੱਡ ਕ੍ਰੋਸ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਪਦ ਯਾਤਰਾ ਸ਼ੁਰੂ ਕੀਤੀ ਹੋਈ ਆ 3 ਅਪ੍ਰੈਲ ਤੋਂ 8 ਅਪ੍ਰੈਲ ਤੱਕ, ਜਿਹੜੀ ਕਿ ਡੇਰਾ ਬਾਬਾ ਨਾਨਕ ਤੋਂ ਸ਼ੁਰੂ ਹੋਣੀ ਆ, ਸਾਰੇ ਪੰਜਾਬ ਦੇ ਵਿੱਚ ਜਾਣੀ ਆ। ਬਹੁਤ ਅੱਛੀ ਗੱਲ ਹੈ ਸਰ। NCC, NSS ਜਿਹੜੀਆਂ ਨੇ, NGO ਵੀ ਆਪਣਾ ਯੋਗਦਾਨ ਪਾ ਰਹੇ ਨੇ, ਅਤੇ ਸਰ ਇਸ ਕੰਮ ਦੇ ਵਿੱਚ ਪੁਲਿਸ ਵੀ ਉਹਨਾਂ ਦੀ ਮਦਦ ਕਰ ਰਹੀ ਆ। ਪਰ ਸਰ ਮੈਨੂੰ ਕਿਤੇ ਲੱਗਦਾ ਕਿ ਜਿਹੜੇ ਅਸੀਂ ਅਭਿਆਨ ਚਲਾ ਰਹੇ ਹਾਂ ਜਾਂ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ, ਬਲੈਕ ਐਂਡ ਵਾਈਟ ਵਿੱਚ ਤਾਂ ਠੀਕ ਨੇ, ਪ੍ਰੈਕਟੀਕਲੀ ਸਰ ਉਹਨੂੰ ਓਨਾ ਸਟਰੋਂਗਲੀ ਨਹੀਂ ਨਿਭਾਇਆ ਜਾ ਰਿਹਾ।
ਜਾ ਰਿਹਾ ਬਿਲਕੁਲ ਜੀ।
ਹੁਣ ਜਿਹੜੇ ਸਰ ਜਿਵੇਂ ਐਗਜ਼ਾਮਪਲ ਦਿੰਦੀ ਮੈਂ, ਸਨੇਤ ਹੈ ਜਾਂ ਨਸ਼ਾ ਛਡਾਊ ਕੇਂਦਰ ਨੇ, ਉੱਥੇ ਬੱਚੇ ਨੂੰ ਲੈ ਜਾਂਦੀ ਪੁਲਿਸ, ਫੜ ਕੇ ਦੇ ਆਈ ਜੀ, ਠੀਕ ਹੈ, ਇਹਦਾ ਛੁਡਾਓ। ਸਰ ਜਿੰਨਾ ਚਿਰ ਉਹ ਉੱਥੇ ਰਹਿੰਦੇ ਨੇ ਠੀਕ ਰਹਿੰਦੇ ਨੇ, ਜਦੋਂ ਘਰ ਆਏ ਫਿਰ ਕਰ ਲੈਂਦੇ ਨੇ ਜੀ। ਜਦ ਤੱਕ ਇਹਨਾਂ ਨਸ਼ਿਆਂ ਕਰਨ ਵਾਲਿਆਂ ਦੇ ਖਿਲਾਫ ਸਰ, ਚਾਹੇ ਖਾਣ ਵਾਲਾ ਅਤੇ ਜਿਹੜਾ ਸਪਲਾਇਰ ਹੈ, ਸਖਤ ਨੀਤੀ ਜਾਂ ਸਖਤ ਸਜ਼ਾ ਨਹੀਂ ਦਿੱਤੀ ਜਾਂਦੀ ਸਰ, ਇਸ ਹੜ੍ਹ ਨੂੰ ਠੱਲ ਪਾਉਣੀ ਬਹੁਤ ਔਖੀ ਹੈ।
ਮੈਂ ਉਸੇ ਚੀਜ਼ 'ਤੇ ਤੁਹਾਡੇ ਨਾਲ ਅੱਗੇ ਗੱਲ ਜਿਹੜੀ ਕਰਨ ਲੱਗਾ ਸੀ। ਇੱਕ ਜਿਹਨੂੰ ਅਸੀਂ ਇੰਗਲਿਸ਼ 'ਚ ਕਹਿੰਦੇ ਹਾਂ ਲੈਗ ਬਿਹਾਈਂਡ, ਜਦੋਂ ਅਸੀਂ ਪਛੜ ਕੇ ਚੱਲਦੇ ਹਾਂ, ਅਸੀਂ ਦੇਰ ਕਰਦੇ ਹਾਂ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਜੀ ਜੀ, ਹਾਂਜੀ, ਬਿਲਕੁਲ, ਹਾਂਜੀ।
3 ਦਹਾਕਿਆਂ ਤੋਂ ਤੁਸੀਂ ਇਹ ਸਾਰਾ ਗਿਣਿਆ ਵੀ ਸਰਕਾਰ ਇਹ ਕਰ ਰਹੀ ਹੈ ਜਾਂ ਪੁਲਿਸ ਇਹ ਕਰ ਰਹੀ ਹੈ, ਫਿਰ ਇਹ ਅਸੀਂ ਕਦੇ ਐਨਾਲਿਸਿਸ ਕਰਨ ਦੀ, ਅਸੀਂ ਸਵੈ ਪੜਚੋਲ ਦੀ ਲੋੜ ਕਿਉਂ ਨਹੀਂ ਸਮਝੀ ਕਿ 3 ਦਹਾਕਿਆਂ ਦੇ ਵਿੱਚ ਫਿਰ ਅਸੀਂ ਇਹਦੇ 'ਤੇ ਕਾਬੂ ਕਿਉਂ ਨਹੀਂ ਪਾ ਸਕੇ?
ਸਰ ਜਿੱਥੇ ਤੱਕ ਮੈਨੂੰ ਲੱਗਦਾ, ਜਿੱਥੇ ਤੱਕ ਮੇਰੀ ਸਮਝ ਹੈ, ਮੈਨੂੰ ਇਹ ਲੱਗਦਾ ਸਰ ਕਿ ਜਿਵੇਂ ਮੈਂ ਪਹਿਲਾਂ ਕਿਹਾ ਕਿ ਪੋਲਿਸੀਜ਼ ਬਹੁਤ ਨੇ, ਮੁਹਿੰਮਾਂ ਬਹੁਤ ਸ਼ੁਰੂ ਕੀਤੀਆਂ ਗਈਆਂ ਸਰ, ਇਹਦੇ ਵਿੱਚ ਸਾਰੀ ਪਬਲਿਕ ਯੋਗਦਾਨ ਨਹੀਂ ਪਾ ਰਹੀ। ਚਾਹੇ ਸਰ ਨਾ ਪੁਲਿਸ ਮਾੜੀ ਨਹੀਂ ਹੈ ਅਤੇ ਨਾ ਹੀ ਮੈਂ ਕਹਾਂਗੀ ਬਹੁਤ ਹੀ ਚੰਗੀ ਆ। ਪੁਲਿਸ ਵੀ ਤੁਹਾਨੂੰ ਹਰ ਇਨਸਾਨ ਹੈ ਸਰ, ਗੁਣ ਔਗੁਣ ਸਭ ਥਾਵਾਂ 'ਤੇ ਆ, ਸਾਰੇ ਸਮਾਜ ਵਿੱਚ ਚੰਗੇ ਬੰਦੇ ਵੀ ਬਹੁਤ ਹੋਣਗੇ ਜਿਹੜੀ ਬੜੀ ਸਿੰਸੈਰਿਟੀ ਨਾਲ, ਲੋਇਲਟੀ ਦੇ ਨਾਲ ਆਪਣੀ ਜ਼ਿੰਮੇਵਾਰੀ ਨਿਭਾਉਣਗੇ।
ਸਾਰੇ ਸਮਾਜ ਦੇ ਵਿੱਚ ਮਿਲਦੇ ਆ। ਬਿਲਕੁਲ ਜੀ।
ਕਈ ਨਾਲ ਹੀ ਮਿਲੇ ਹੁੰਦੇ ਨਸ਼ਿਆਂ ਵਾਲਿਆਂ ਦੇ ਨਾਲ ਸਰ, ਫੜ ਕੇ ਕਿੱਦਾਂ ਕਹਿੰਦੇ ਸਵੇਰੇ ਬਾਹਰ ਨਿਕਲ ਆਉਣਾ, ਇੰਨੇ ਪੈਸੇ ਚੜ੍ਹਾ ਦਿੱਤੇ ਸਰ। ਸਰ ਜੇ ਇੱਥੇ ਕਰਪਸ਼ਨ, ਮੈਨੂੰ ਮੇਨ ਕਾਰਨ ਲੱਗਦਾ ਸਰ ਕਰਪਸ਼ਨ।
ਜੇ ਸਰ ਮੰਨ ਲਓ ਕਿਸੇ ਅਮੀਰ ਦਾ ਬੰਦਾ ਪਕੜਿਆ ਗਿਆ, ਨਸ਼ਾ ਕਰਦੇ ਹੈਗਾ, ਸਪਲਾਇਰ ਹੈ, ਅੰਦਰ ਹੋਇਆ, ਉੱਥੋਂ ਉਹ ਸਰਕਾਰ ਉੱਤੋਂ ਹੀ ਐਡਮਿਨਿਸਟ੍ਰੇਸ਼ਨ ਵੱਲੋਂ ਪ੍ਰੈਸ਼ਰ ਆ ਜਾਂਦਾ ਵੀ ਇਹਨੂੰ ਤਾਂ ਬਾਹਰ ਕੱਢੋ।
ਉਹਦੇ ਵਿੱਚ ਮੇਰੇ ਖਿਆਲ ਫਿਰ ਜਿਹੜੀ ਪੋਲਿਟਿਕਸ ਇਨਵੋਲਵ ਹੁੰਦੀ ਨਾ, ਕਰਪਸ਼ਨ ਤੋਂ ਵੱਡੀ ਚੀਜ਼ ਮੈਨੂੰ ਲੱਗਦੀ ਹੈ ਪੋਲਿਟਿਕਸ, ਵੀ ਜਿਹੜੇ ਉਹਨਾਂ ਦੇ ਆਪਣੇ ਪਰਸਨਲ ਇੰਟਰਸਟ ਆ, ਹੈ ਨਾ, ਉਹ ਬਹੁਤ ਜ਼ਿਆਦਾ ਆ ਕੁਝ ਲੋਕਾਂ ਦੇ, ਮੈਂ ਸਾਰਿਆਂ ਦੀ ਨਹੀਂ ਗੱਲ ਕਰਦਾ, ਕੁਝ ਪੋਲੀਟੀਸ਼ੀਅਨ ਆ ਜਿਨ੍ਹਾਂ ਦੇ ਆਪਣੇ
ਹਾਂਜੀ, ਤਾਂ ਹੀ ਸਰ। ਪੋਲਿਟਿਕਸ, ਹਾਂਜੀ। ਜੀ, ਬਹੁਤ, ਹਾਂਜੀ। ਨਹੀਂ, ਮੈਂ ਵੀ ਇਹੀ ਕਹਿ ਰਹੀ, ਬਿਲਕੁਲ, ਕੁਛ ਲੋਕਾਂ ਦੇ, ਹਾਂਜੀ, ਜਿਨ੍ਹਾਂ ਦੀ ਸਰਕਾਰੀ ਦਰਵਾਜ਼ੇ ਤੱਕ ਪਹੁੰਚ ਹੈ ਸਰ, ਉਹੀ ਸਿਰਫ
ਪਹੁੰਚ ਆ, ਜਿਨ੍ਹਾਂ ਦੇ ਅੱਗੇ ਐਡਮਿਨਿਸਟ੍ਰੇਸ਼ਨ ਔਰ ਪੁਲਿਸ ਵੀ ਬੇਵਸ ਹੋ ਕੇ ਰਹਿ ਜਾਂਦੀ ਹੈ।
ਬੇਬਸ ਹੋ ਜਾਂਦੀ ਹੈ। ਹਾਂਜੀ ਹਾਂਜੀ ਹਾਂਜੀ
ਦੂਸਰੀ ਜਿਹੜੀ ਤੁਸੀਂ ਕੀਤੀ ਗੱਲ, ਉਹ ਮੈਂ ਉਹਦੇ ਨਾਲ ਇੱਕ ਹੋਰ ਚੀਜ਼ ਜੋੜਦਾ।
ਜੀ ਜੀ, ਹਾਂ, ਹਾਂਜੀ ਹਾਂਜੀ
ਤੁਸੀਂ ਕਰਪਸ਼ਨ ਦੀ ਗੱਲ ਕੀਤੀ, ਮੈਂ ਇਹ ਕੀਤੀ, ਇੱਕ ਮੈਂ ਹੋਰ ਚੀਜ਼ ਜੋੜਦਾ, ਉਹ ਹੈ will power. ਅਸੀਂ ਅੱਧੇ ਅਧੂਰੇ ਮਨ ਨਾਲ ਕਿਸੇ ਵੀ ਮੁਹਿੰਮ ਦੇ ਨਾਲ ਅਸੀਂ ਜੁੜਦੇ ਹਾਂ, ਕੋਈ ਮੁਹਿੰਮ ਚਲਾਉਂਦੇ ਹਾਂ, ਸ਼ਾਇਦ ਅਸੀਂ ਅੱਧੇ ਅਧੂਰੇ ਮਨ ਨਾਲ ਇੱਕ ਮਜਬੂਰੀ ਦੇ ਵਿੱਚ ਚਲਾਉਂਦੇ ਹਾਂ।
ਹਾਂਜੀ ਹਾਂਜੀ, ਚਲਾਉਂਦੇ ਹਾਂ। ਹਾਂਜੀ
ਤੁਸੀਂ ਗੱਲ ਕੀਤੀ, ਬੱਚਾ ਜਾਂਦਾ, ਉਹਨੂੰ ਉੱਤੇ ਜਿਹੜਾ ਸੈਂਟਰ 'ਚ ਭੇਜਿਆ ਜਾਂਦਾ ਨਸ਼ਾ ਛਡਾਊ ਕੇਂਦਰ ਦੇ ਵਿੱਚ, ਉਹ ਵਾਪਸ ਆ ਕੇ ਲੱਗ ਪੈਂਦਾ।
ਹਾਂਜੀ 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 ਹਾਂਜੀ,
ਅੱਛਾ, ਉਹਦੇ ਵਿੱਚ ਇੱਕ ਤਾਂ ਜਿਹੜਾ ਉਹਦਾ ਗਰੁੱਪ ਆ, ਇੱਥੇ ਅਸੀਂ ਫੈਮਿਲੀ ਔਰ ਸਮਾਜ ਨੂੰ ਮੈਂ ਜ਼ਿੰਮੇਵਾਰ ਮੰਨਦਾ।
ਬਿਲਕੁਲ ਬਿਲਕੁਲ ਜੀ।
ਇੱਕ ਤਾਂ ਜਿਹੜਾ ਉਹਦਾ ਗਰੁੱਪ ਆ, ਉਹ ਨਹੀਂ ਉਹਨੂੰ ਛੱਡਣ ਦਿੰਦਾ।
ਜੀ,
ਹੁਣ ਉੱਥੇ ਆ ਕੇ ਜ਼ਿੰਮੇਵਾਰੀ ਮਾਂ-ਬਾਪ ਦੀ, ਜ਼ਿੰਮੇਵਾਰੀ ਸਾਡੇ ਸਮਾਜ ਦੀ ਬਣਦੀ ਆ ਉਹਨੂੰ ਉਹ ਐਨਵਾਇਰਮੈਂਟ ਦੇਣਾ ਜਿਹਦੇ ਵਿੱਚ ਉਹ ਦੁਬਾਰਾ ਇੱਕ ਚੰਗੀ ਜ਼ਿੰਦਗੀ ਸ਼ੁਰੂ ਕਰ ਸਕੇ।
ਬਿਲਕੁਲ, ਹਾਂਜੀ ਹਾਂਜੀ, ਦੇਣਾ ਜ਼ਰੂਰੀ, ਹਾਂਜੀ ਹਾਂਜੀ, ਕਰ ਸਕੇ।
ਮੈਂ ਇਹੋ ਜਿਹੇ ਬੱਚਿਆਂ ਨੂੰ, ਇਹੋ ਜਿਹੇ ਨੌਜਵਾਨਾਂ ਨੂੰ ਜਾਣਦਾ ਜਿਹੜੇ ਲੋਕ ਛੱਡ ਕੇ ਆਏ, ਦੁਬਾਰਾ ਫੇਰ ਲੱਗ ਗਏ।
ਹਾਂਜੀ ਹਾਂਜੀ, ਲੱਗ ਗਏ। ਹਾਂਜੀ, ਮੈਂ ਸਰ ਤੁਹਾਨੂੰ ਇੱਕ ਫਿਰੋਜ਼ਪੁਰ ਦੀ ਇੱਕ ਤੁਹਾਨੂੰ ਨਿਊਜ਼ ਦੱਸੀ, ਇੱਕ ਲੇਡੀ, ਉਹਨਾਂ ਦਾ ਬੱਚਾ ਨਸ਼ੇ ਕਰਦਾ ਸੀਗਾ ਅਤੇ ਉਹਨਾਂ ਨੇ ਕੀ ਕੀਤਾ ਵੀ ਉਹਨੂੰ ਘਰ 'ਚ ਨਾ ਬੰਦ ਕਰ ਦਿੱਤਾ ਕਿ ਸਾਡਾ ਬੱਚਾ ਠੀਕ ਹੋ ਜੇ।
ਜੀ
ਸਰ ਉਹ ਜਦੋਂ ਰਾਤ ਨੂੰ ਉਹ ਸੌਂਦਾ ਨਹੀਂ ਸੀ, ਤੜਫਦਾ ਸੀ, ਤਾਂ ਉਹ ਮਾਈ ਆਪ ਉਹਦੀ ਮਾਂ ਲੈ ਕੇ ਨਸ਼ਾ ਲੈ ਕੇ ਉਹਨੂੰ ਦਿੰਦੀ ਸੀ, ਕਹਿੰਦੀ ਥੋੜ੍ਹਾ ਜਿਹਾ ਦੇ ਦਿਓ, ਉਹ ਤੋਂ ਸੁੱਤਾ ਜਾਂ ਮੇਰਾ ਮੁੰਡਾ ਨਹੀਂ ਤਾਂ ਮਰ ਜੂਗਾ। ਸਰ ਮਤਲਬ ਇਹੋ ਜਿਹੇ ਵੀ ਸਾਨੂੰ ਡਾਟੇ ਮਿਲਦੇ ਨੇ, ਕਿਉਂਕਿ ਮੈਂ ਇੱਕ ਪੇਪਰ ਲਿਖਿਆ ਸੀ ਨਸ਼ਿਆਂ 'ਤੇ, ਅਤੇ ਉਹਦੇ ਉੱਤੇ ਸਰ ਮੈਂ ਡਾਟਾ ਇਕੱਠਾ ਕੀਤਾ ਸੀ ਕਿ ਕਿਸ ਤਰ੍ਹਾਂ ਪਿੰਡਾਂ ਦੇ ਵਿੱਚ ਫੈਮਿਲੀਜ਼ ਨੇ ਜਾਂ ਦੂਰ ਦੇ ਇਲਾਕਿਆਂ ਵਿੱਚ। ਇੱਕ ਹੋਰ ਸਰ ਤੁਹਾਨੂੰ ਪੋਜ਼ੀਟਿਵਿਟੀ ਵਾਲੀ ਐਗਜ਼ਾਮਪਲ ਦਿੰਦੀ ਹਾਂ, ਉਹਨਾਂ ਦਾ ਜਵਾਈ ਨਸ਼ੇ ਕਰਦਾ ਸੀਗਾ ਅਤੇ ਸਪਲਾਇਰ ਵੀ ਸੀ।
ਜੀ,
ਉਹ ਬੀਬੀ ਗਈ, ਉਹਨੇ ਪੁਲਿਸ ਨੂੰ ਜਾ ਕੇ ਜਿਹੜਾ ਦੱਸਤਾ ਕਿ ਵੀ ਜਦੋਂ ਨਸ਼ੇ ਦਾ ਮੈਨੂੰ ਪਤਾ ਲੱਗੂਗਾ ਤਾਂ ਮੈਂ ਤੁਹਾਨੂੰ ਖਬਰ ਦੇਵਾਂਗੀ। ਪਹਿਲਾਂ ਤਾਂ ਉਹਨੇ ਆਪਣੇ ਜਵਾਈ ਨੂੰ ਤਲਾਕ ਦਵਾਤਾ, ਕੁੜੀ ਨੂੰ ਕਿਹਾ ਮੈਂ ਤੁਹਾਨੂੰ ਇਹਨਾਂ ਵਸਣ ਨਹੀਂ ਦੇਣਾ, ਕਹਿੰਦੀ ਮੈਂ ਇਹੋ ਜਿਹਾ ਜਵਾਈ ਨਹੀਂ ਮੈਨੂੰ ਚਾਹੀਦਾ। ਅਤੇ ਫਿਰ ਸਰ ਜਦੋਂ ਉਹਦੇ ਮਗਰ ਲੱਗੇ ਸੀ, ਪੁਲਿਸ ਨਾਲ ਮਿਲ ਕੇ ਉਹਨੇ ਆਪਣੇ ਜਵਾਈ ਨੂੰ ਪਕੜਾਇਆ ਅਤੇ ਜੇਲ੍ਹ ਵੀ ਕਰਵਾਈ ਜੀ। ਸਰ ਦੋਨੋਂ ਤਰ੍ਹਾਂ ਦੇ ਲੋਕ ਨੇ, ਪ੍ਰਮੋਸ਼ਨ ਕਰਨ ਵਾਲੇ ਵੀ ਨੇ ਅਤੇ ਸਰ ਜਿਹੜੇ ਕਹਿੰਦੇ ਜਿਹਨੂੰ ਆਪਾਂ ਕਹੀਏ ਸੇਵੀਅਰ ਵੀ ਨੇ, ਜਿਹੜੇ ਕਹਿੰਦੇ ਅਸੀਂ ਸਮਾਜ ਨੂੰ ਬਚਾ ਲਈਏ ਤਾਂ ਕਿ ਸਰ ਜਿਹੜੀ ਅਗਲੀ ਪੀੜ੍ਹੀ ਹੈ ਉਹ ਤਾਂ ਬਚ ਸਕੇ ਨਾ, ਕਿਉਂਕਿ ਨਸ਼ੇ ਦਾ ਜਿਹੜਾ ਸਲੋਗਨ ਹੀ ਕੀ ਹੈ, ਨਸ਼ੇ ਬੰਦ ਕਰੋ, ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ ਸਰ ਅਸੀਂ।
ਹੈ ਜਿਹੜੀ ਦੂਸਰੀ।